ਦੇਖੋ, ਜਿਹੜੀ ਵੀ ਇਹ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਕੋਈ ਵਿਚਾਰਾ ਆਪਣੇ ਪੇਕਿਆਂ ਨੂੰ ਜਾ ਰਹੀ ਸੀ ਲੇਡੀ, ਕੋਈ ਇਲਾਜ ਕਰਾਉਣ ਲਈ ਬਣੀ ਜਾ ਰਹੇ ਸੀ ਔਰ ਇਸ ਘਟਨਾ ਦੇ ਵਿੱਚ ਜਿਹੜੀਆਂ
ਲੋਕਾਂ ਨੂੰ ਸਿਹਤਮੰਦ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਇੱਕ ਕ੍ਰਾਂਤੀਕਾਰੀ ਕਦਮ ਚੁੱਕਿਆ ਗਿਆ, ਜਦੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ, ਜੋ ਹੁਣ ਲੋਕ ਲਹਿਰ ਬਣ ਗਈ ਹੈ। Punjab ਭਰ 'ਚ ਹੁਣ ਤੱਕ 3176 ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ 1 ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸੀਐਮ ਯੋਗਸ਼ਾਲਾ ਬਹੁਤ ਵਧੀਆ, ਮੈਨੂੰ ਵੀ 2 ਮਹੀਨੇ ਹੋ ਗਏ ਜੁਆਇਨ ਕੀਤੇ ਹੋਏ ਤੇ ਕਾਫੀ ਫਰਕ ਪਿਆ। ਮੇਰਾ weight reduce ਵੀ ਹੋਇਆ, ਇੰਚ ਲਾਸ ਵੀ ਹੋਇਆ। ਬਾਕੀ ਨੀ ਪੇਨ ਹੁੰਦੀ ਸੀ, ਉਹ ਥੋੜਾ ਫਰਕ ਪਿਆ। ਲੇਡੀਜ਼ ਦੀ ਵੀ ਕਾਫੀ ਫਲੈਕਸੀਬਿਲਟੀ ਵੱਧਦੀ ਹੈ, ਅੱਛਾ ਲੱਗਦਾ, ਐਕਟਿਵ ਰਹਿੰਦੇ ਆਪਾਂ ਸਾਰਾ ਦਿਨ, ਘਰ ਦਾ ਕੰਮ ਵੀ ਕੀਤਾ ਜਾਂਦਾ ਤੇ ਵਧੀਆ ਜੀ ਬਹੁਤ। ਮੈਂ ਤਾਂ ਕਹੂੰਗੀ, ਹਰ ਇੱਕ ਨੂੰ ਰਿਕਮੈਂਡ ਕਰਦੀ ਹਾਂ ਵੀ ਸਾਨੂੰ ਕਰਨਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ 'ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚ ਉਹ ਭੇਜਾਂਗੇ ਤੇ ਤੁਸੀਂ ਮਹੀਨੇ 2 ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ punjab ਸਿਹਤਮੰਦ ਰਵੇ।
ਪੰਜ ਕੈਜੂਅਲਟੀ ਜਿਹੜੀਆਂ ਤਲਵੰਡੀ ਸਾਬੋ ਹੋਈਆਂ, 13 ਇੱਥੇ, ਤਿੰਨ ਇੱਥੇ ਹੋ ਗਈਆਂ। ਇਹਦਾ ਸਾਨੂੰ ਬਹੁਤ ਦੁੱਖ ਹੈ ਔਰ ਮੈਂ ਹਮਦਰਦੀ ਜ਼ਾਹਰ ਕਰਦਾ ਸਾਰੇ ਚਲੇ ਜਾਣ ਵਾਲੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਵੀ ਕਰਦਾ ਔਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜ਼ਾਹਰ ਕਰਦਾ ਔਰ ਜਿਹੜੇ ਵੀ ਜ਼ਖਮੀ ਹੋਏ ਉਹਨਾਂ ਦੇ ਇਲਾਜ ਦੇ ਲਈ ਸੀਐਮਓ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਸਰਕਾਰ ਵੱਲੋਂ ਜਿੰਨੀ ਕੋਈ ਬਣਦੀ ਸਹਾਇਤਾ ਲੋੜ ਦੇ ਮੁਤਾਬਕ ਹੋਏਗੀ, ਉਹ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਕਹੂੰਗਾ ਲਿਖ ਕੇ ਭੇਜਿਆ ਜਾਵੇ। ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ, ਸਾਡਾ ਇਹ ਹੱਕ ਬਣਦਾ ਹੈ ਲੋਕਾਂ ਦਾ ਕਿ ਸਰਕਾਰ ਤੋਂ ਜੋ ਵੀ ਉਹਨਾਂ ਨੂੰ ਲੋੜ ਹੈ ਉਹਨੂੰ ਪੂਰਾ ਕੀਤਾ ਜਾਵੇ। ਦਵਾਈਆਂ ਔਰ ਮੈਡੀਸਨ, ਸਾਰਾ ਸਟਾਫ ਜਿਹੜਾ ਇਹਨਾਂ ਦੇ ਤੈਨਾਤ ਹੈ। ਪਰਮਾਤਮਾ ਕਰੇ ਜਿਹੜੇ ਵੀ ਅੱਜ ਮਰੀਜ਼ ਪਏ ਨੇ, ਜਲਦੀ ਇਹ ਤੰਦਰੁਸਤ ਹੋ ਕੇ ਆਪਣੇ ਘਰਾਂ ਨੂੰ। ਦੇਖੋ, ਜਿਹੜੀ ਵੀ ਇਹ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਕੋਈ ਵਿਚਾਰਾ ਆਪਣੇ ਪੇਕਿਆਂ ਨੂੰ ਜਾ ਰਹੀ ਸੀ ਲੇਡੀ, ਕੋਈ ਇਲਾਜ ਕਰਾਉਣ ਲਈ ਬਣੀ ਜਾ ਰਹੇ ਸੀ ਔਰ ਇਸ ਘਟਨਾ ਦੇ ਵਿੱਚ ਜਿਹੜੀਆਂ ਪੰਜ ਕੈਜੂਅਲਟੀ ਜਿਹੜੀਆਂ ਤਲਵੰਡੀ ਸਾਬੋ ਹੋਈਆਂ, 13 ਇੱਥੇ, ਤਿੰਨ ਇੱਥੇ ਹੋ ਗਈਆਂ। ਇਹਦਾ ਸਾਨੂੰ ਬਹੁਤ ਦੁੱਖ ਹੈ ਔਰ ਮੈਂ ਹਮਦਰਦੀ ਜ਼ਾਹਰ ਕਰਦਾ ਸਾਰੇ ਚਲੇ ਜਾਣ ਵਾਲੀਆਂ ਰੂਹਾਂ ਨੂੰ ਸ਼ਰਧਾ ਵੀ ਫੁੱਲ ਭੇਟ ਵੀ ਕਰਦਾ ਔਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜ਼ਾਹਰ ਕਰਦਾ ਔਰ ਜਿਹੜੇ ਵੀ ਜ਼ਖਮੀ ਹੋਏ ਉਹਨਾਂ ਦੇ ਇਲਾਜ ਦੇ ਲਈ ਸੀਐਮਓ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ। ਸਰਕਾਰ ਨੂੰ ਵੀ ਜਿੰਨੀ ਕੋਈ ਬਣਦੀ ਸਹਾਇਤਾ ਲੋੜ ਦੇ ਮੁਤਾਬਕ ਹੋਏਗੀ, ਉਹ ਮੈਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਕਹੂੰਗਾ ਲਿਖ ਕੇ ਭੇਜਿਆ ਜਾਵੇ। ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ, ਸਾਡਾ ਇਹ ਹੱਕ ਬਣਦਾ ਹੈ ਲੋਕਾਂ ਦਾ ਕਿ ਸਰਕਾਰ ਤੋਂ ਜੋ ਵੀ ਉਹਨਾਂ ਨੂੰ ਲੋੜ ਹੈ ਉਹਨੂੰ ਪੂਰਾ ਕੀਤਾ ਜਾਵੇ। ਦਵਾਈਆਂ ਔਰ ਮੈਡੀਸਨ, ਸਾਰਾ ਸਟਾਫ ਜਿਹੜਾ ਇਹਨਾਂ ਦੇ ਤੈਨਾਤ ਹੈ। ਪਰਮਾਤਮਾ ਕਰੇ ਜਿਹੜੇ ਵੀ ਅੱਜ ਮਰੀਜ਼ ਪਏ ਨੇ, ਜਲਦੀ ਇਹ ਤੰਦਰੁਸਤ ਹੋ ਕੇ ਆਪਣੇ ਘਰਾਂ ਨੂੰ।